ਪੰਥਕ ਕੌਣ ਹੋਇਆ ਜੀ? ਸੁਖਬੀਰ ਬਾਦਲ, ਜਿਹੜਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਵਿਹਲਾ, ਇੱਕ ਨੰਬਰ ਦਾ ਵਿਹਲਾ, ਡਿਫੈਂਡਰ 'ਚ ਘੁੰਮਦਾ ਰਹਿੰਦਾ, ਗੇੜੀਆਂ ਮਾਰਦਾ ਰਹਿੰਦਾ। ਜੇ ਕਿਤੇ ਕੋਈ ਮੀਟਿੰਗ ਲੱਭ ਗਈ ਤੇ ਉੱਥੇ ਚੱਲ ਗਿਆ, ਨਹੀਂ ਤੇ ਘਰ ਚੱਲ ਗਿਆ ਘੁੰਮ ਘੁਮਾ ਕੇ। ਮੇਰੇ ਵੀਰੋ, ਜਿਹੜੀ ਤੇ ਕੱਲ ਉੱਥੇ ਕੱਲ ਰੈਲੀ ਕੀਤੀ ਆ, ਮੈਂ ਇਸੇ ਜਗ੍ਹਾ ਤੇ ਇੱਕ ਮੀਟਿੰਗ ਕੀਤੀ ਸੀ, ਉਦੋਂ ਅਮਨ ਅਰੋੜਾ ਜੀ ਆਏ ਸੀ, ਮੈਂ ਨਵਾਂ ਨਵਾਂ ਹਲਕਾ ਚੱਲ ਲੱਗਾ, ਉੱਥੇ ਠਾਠਾ ਮਾਰਦਾ ਇਕੱਠ ਹੋਇਆ, ਜਿੱਥੇ ਇਹਨਾਂ ਨੇ ਕੱਲ ਅੰਮ੍ਰਿਤਸਰੋਂ ਬੰਦੇ ਸੱਦੇ, ਜੰਡਿਆਲਿਓਂ ਸੱਦੇ, ਪੰਜਾਬ ਚੋਂ ਬੰਦੇ ਸੱਦੇ, ਕਿਉਂਕਿ ਇਹਨਾਂ ਦਾ ਇੱਕ ਸਿਸਟਮ ਆ, ਸਾਰੇ ਪੰਜਾਬ ਚੋਂ ਆਪਦੀ ਪ੍ਰਾਈਵੇਟ ਲਿਮਟਿਡ ਕੰਪਨੀ ਜਿਹੜੀ ਇਹ ਚਲਾ ਰਹੇ ਆ, ਉਹਦੇ ਚੋਂ ਇਹ ਸਾਰੇ ਬੰਦੇ ਸੱਦ ਲੈਂਦੇ ਆ ਤੇ ਉਹ ਇਕੱਠ ਕਰਕੇ ਕਹਿੰਦੇ ਜੀ ਬਹੁਤ ਵਿਸ਼ਾਲ ਆ। ਵੇਖਿਆ ਤੁਸੀਂ ਝਬਾਲ ਇਹਨਾਂ ਨੇ ਰੈਲੀ ਕੀਤੀ, ਫਿਰ ਦਸ ਬਾਰਾਂ ਹਜ਼ਾਰ ਤੇ ਹਰ ਗਏ। ਫਿਰ ਜੇ ਰੈਲੀ ਏਡੀ ਵੱਡੀ ਤੁਸੀਂ ਕੀਤੀ ਸੀ ਸਾਰੇ ਪੰਜਾਬ ਚੋਂ ਬੰਦੇ ਇਕੱਠੇ ਕਰਕੇ, ਤੇ ਭਾਈ ਜਿੱਤੇ ਕਿਉਂ ਨਹੀਂ? ਤੇ ਇਹੀ ਗੱਲ ਮੈਂ ਕਹਿਣੀ ਚਾਹਣਾ, ਚੌਦਾਂ ਤਰੀਕ ਨੂੰ ਵੋਟਾਂ, ਉਹਦਾ ਜਿਹੜਾ ਨਤੀਜਾ ਵਾ ਉਹ ਜਲਦੀ ਤੋਂ ਜਲਦੀ ਆਊ। ਫਿਰ ਦੂਜੀ ਗੱਲ ਦੂਜੀ ਗੱਲ ਇਹਨੂੰ ਸ਼੍ਰੀ ਅਕਾਲ ਤਖਤ ਸਾਹਿਬ ਇਹ ਪੇਸ਼ ਹੋਏ, ਇਹਨਾਂ ਨੇ ਆਪਦੇ ਆਪਦੇ ਮੂੰਹ ਦੇ ਨਾਲ ਇੱਕ ਇੱਕ ਗੁਨਾਹ ਕਬੂਲਿਆ ਕਿ ਨਹੀਂ ਕਬੂਲਿਆ ਤੁਸੀਂ ਦੱਸੋ? ਜਥੇਦਾਰ ਸਾਹਿਬ ਕਹਿੰਦੇ ਸੀ ਸਾਡੇ ਨਾਲ ਗੱਲ ਨਹੀਂ ਕਰਨੀ, ਹਾਂ ਜਾਂ ਨਾ ਚ ਜਵਾਬ ਦਿਓ। ਜੇ ਇੱਕ ਵੀ ਇਹਨੇ ਨਾ ਕਿਹਾ ਤਾਂ ਤਾਂ ਦੱਸੋ। ਸਾਰੇ ਹੀ ਇਹਨੇ ਹਾਂ ਕਹੇ, ਜਿੰਨੇ ਗੁਨਾਹ ਇਹਨੇ ਕਬੂਲੇ ਹੈ। ਇਹ ਕਹਿੰਦਾ ਜੀ ਇਹ ਲੋਕ ਇਹੋ ਜਿਹੇ ਲੋਕਾਂ ਨੇ ਅਕਾਲੀ ਦਲ ਨੂੰ ਬਦਨਾਮ ਕੀਤਾ। ਉਹ ਭਾਈ ਤੁਹਾਡੇ ਤੁਹਾਡੇ ਗਲਾਂ 'ਚ ਤਖਤੀਆਂ ਪੈ ਗਈਆਂ ਸ਼੍ਰੀ ਅਕਾਲ ਤਖਤ ਵੱਲੋਂ, ਤੁਹਾਨੂੰ ਸਜ਼ਾ ਲੱਗ ਗਈ ਤੇ ਬਦਨਾਮ ਅਸੀਂ ਕਰਤਾ। ਅਕਾਲ ਤਖਤ ਸਾਹਿਬ ਵੱਲੋਂ ਸਜ਼ਾ ਤੁਹਾਨੂੰ ਲੱਗੀ, ਤਖਤੀਆਂ ਤੁਹਾਡੇ ਗਲਾਂ 'ਚ ਪੈ ਗਈਆਂ ਹੈ, ਉੱਥੇ ਤੁਹਾਨੂੰ ਬਾਹਰ ਆਪਣਾ ਬਰਸ਼ੇ ਦੇ ਕੇ ਖਿਲਾਰਿਆ ਗਿਆ ਤੇ ਤੁਸੀਂ ਆਂਦੇ ਜੇ ਬਦਨਾਮ ਅਸੀਂ ਕਰਤਾ। ਵਾਹ ਤੇਰੇ, ਮੈਨੂੰ ਤਾਂ ਸਮਝ ਨਹੀਂ ਆਈ। ਸਾਰੇ ਅਕਾਲੀ ਦਲ ਦਾ ਤੁਸੀਂ ਬੇੜਾ ਗਰਕ ਕਰਕੇ ਰੱਖਤਾ ਤੇ ਤੁਸੀਂ ਇਹ ਚੀਜ਼ਾਂ ਸਾਡੇ ਸਾਡੇ ਤੇ ਮੜ੍ਹਨਾ ਚਾਹੁੰਦੇ ਜੇ। ਮੈਂ ਦਾਅਵੇ ਨਾਲ ਕਹਿਣਾ, ਪਝੱਤਰ ਪਰਸੈਂਟ ਸਿੱਖ ਕੌਮ, ਪਝੱਤਰ ਪਰਸੈਂਟ ਅਕਾਲੀ ਦਲ ਇਹਨਾਂ ਨੂੰ ਇਹਨਾਂ ਇਹਨੂੰ ਪ੍ਰਧਾਨ ਹੀ ਨਹੀਂ ਮੰਨਦੇ। ਜਿਹੜੇ ਇਹਦੇ ਬੰਦੇ, ਕਿੰਨੇ ਬੰਦੇ ਛੱਡ ਕੇ ਚਲ ਗਏ ਜੀ ਮੈਨੂੰ ਦੱਸੋ ਕੋਈ ਲਿਸਟ ਵੀ। ਮੈਂ ਮੇਰੇ ਹਿਸਾਬ ਨਾਲ ਹਜ਼ਾਰਾਂ ਬੰਦਿਆਂ ਦੀ ਲਿਸਟ ਆ ਜਿਹੜੇ ਵੱਡੇ ਵੱਡੇ ਨਾਮੀ ਚਿਹਰੇ ਆ, ਇਹਨਾਂ ਤੋਂ ਦੁਖੀ ਹੋ ਕੇ ਇਹਨਾਂ ਦੇ ਅਕਾਲੀ ਦਲ ਨੂੰ ਛੱਡ ਕੇ ਚਲ ਗਏ, ਕਿਉਂਕਿ ਇਹਨਾਂ ਨੇ ਅਕਾਲੀ ਦਲ ਨੂੰ ਜਿਹੜਾ ਬਰਬਾਦ ਕਰਤਾ। ਮੈਂ ਫੇਰ ਅੱਜ ਇਹ ਗੱਲ ਕਹਿਣੀ ਚਾਹਣਾ ਕਿ ਉਹ ਦਿਨ ਦੂਰ ਨਹੀਂ, ਚੌਦਾਂ ਤਰੀਕ ਨੂੰ ਇਲੈਕਸ਼ਨ ਹੋਣੀ ਹੈ। ਇਹਨਾਂ ਨੇ ਕੱਲ ਰੈਲੀ ਕੀਤੀ ਆ, ਮੈਂ ਸਵੇਰੇ ਫੇਰ ਰੱਖਤੀ ਹੈ ਦਾਣਾ ਮੰਡੀ ਮਜੀਠਾ। ਤੁਸੀਂ ਸਾਰੇ ਮੇਰੇ ਭਰਾ ਉੱਥੇ ਆਇਓ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਉਹ ਰੈਲੀ ਸੀ ਕਿ ਇਹ ਰੈਲੀ ਆ। ਔਰ ਬਹੁਤ ਵੱਡਾ ਇਕੱਠ ਕੱਲ ਬਾਰਾਂ ਤਰੀਕ ਨੂੰ ਇੱਕ ਵਜੇ ਦਾਣਾ ਮੰਡੀ ਮਜੀਠਾ ਹੀ ਕਰਨ ਜਾ ਰਹੇ ਆ। ਔਰ ਸੁਖਬੀਰ ਸਿੰਘ ਬਾਦਲ ਨੂੰ ਮੈਂ ਦੱਸ ਦੂੰਗਾ ਕਿ ਆਹ ਰੈਲੀ ਹੂ ਤੇ ਤਗੜਾ ਹੋ ਕੇ ਜਿੰਨਾ ਮਰਜ਼ੀ ਤੁਸੀਂ ਇੱਥੇ ਜ਼ੋਰ ਲਾ ਲਿਓ, ਤੁਹਾਡੀ ਇੱਥੇ ਐਤਕੀ ਗੱਲ ਨਹੀਂ ਬਣਨ ਵਾਲੀ। ਹਲਕਾ ਮਜੀਠਾ ਐਤਕੀ ਇਤਿਹਾਸ ਰਚੇਗਾ। ਐਸੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਚਾਰੇ ਦੀਆਂ ਚਾਰੇ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਆ, ਉੱਥੋਂ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਿਹੜੇ ਵੱਡੀ ਜਿੱਤ ਪ੍ਰਾਪਤ ਕਰਨਗੇ ਔਰ ਜਿਹੜਾ ਮਜੀਠਾ ਹਲਕਾ ਐਤਕੀ ਇਤਿਹਾਸ ਰਚੇਗਾ, ਇੱਥੋਂ ਜਿਹੜਾ ਇਹਨਾਂ ਦਾ ਤਖਤਾ ਪਲਟ ਦੇਵਾਂਗੇ ਅਸੀਂ। ਤੇ ਵੈਸੇ ਧਾਮੀ ਨੂੰ ਮੈਂ ਤਾਂ ਤੁਹਾਨੂੰ ਪਤਾ ਮੈਂ ਤਾਂ ਧਾਮੀ ਨੂੰ ਪ੍ਰਧਾਨ ਹੀ ਨਹੀਂ ਮੰਨਦਾ, ਉਹ ਤਾਂ ਰਬੜ ਦੀ ਮੋਹਰ ਆ, ਕਿਉਂਕਿ ਮੈਂ ਤੁਹਾਨੂੰ ਪਤਾ ਹੀ ਆ ਕਿ ਮੇਰਾ ਇੱਕ ਡਾਕਟਰ ਨਾਲ ਰੱਟਾ ਪਿਆ ਸੀ। ਔਰ ਤੁਸੀਂ ਵੇਖੋ ਇਮਾਨਦਾਰੀ ਨਾਲ ਦੱਸਿਓ, ਸਾਰੇ ਅੰਮ੍ਰਿਤਸਰ ਰਹਿਣ ਵਾਲੇ ਹੋ, ਉਸ ਹਸਪਤਾਲ ਦੇ ਵਿੱਚ ਜੋ ਹੁੰਦਾ ਮੇਰੇ ਤੋਂ ਵੱਧ ਤੁਸੀਂ ਚੰਗੀ ਤਰ੍ਹਾਂ ਜਾਣਦੇ ਜਾਣਦੇ ਕਿ ਨਹੀਂ ਜਾਣਦੇ? ਸੋ ਇਸ ਕਰਕੇ ਮੇਰੇ ਵੀਰੋ, ਇਹ ਇਹਨੇ ਤੇ ਉਹਨਾਂ ਲੋਕਾਂ ਨੂੰ ਕਲੀਨ ਚਿੱਟਾਂ ਦੇ ਦਿੱਤੀਆਂ। ਬਾਕੀ ਰਹਿ ਗਈ ਧਾਮੀ ਦੀ ਗੱਲ, ਧਾਮੀ ਹੋਣਾ ਦੇ ਤੇ ਸਾਰੇ ਪਾਏ ਖਿਲਾਰੇ ਦਾ ਜਿਹੜਾ ਸਾਰਾ ਖਿਲਾਰਾ ਹੀ ਧਾਮੀ ਹੋਣਾਂ ਨੇ ਪਾਇਆ ਆ। ਜੋ ਕੁਛ ਜਿਹੜਾ ਬੰਦਾ ਜਿਹਦਾ ਪ੍ਰਬੰਧ ਹੀ ਐਡਾ ਮਾੜਾ, ਜਿਹਨੂੰ ਇਹ ਨਹੀਂ ਪਤਾ ਕਿ ਸੰਸਥਾ ਦੇ ਪ੍ਰਧਾਨ ਨੂੰ ਕਿ ਮੇਰੀ ਸੰਸਥਾ ਦੇ ਵਿੱਚ ਤਿੰਨ ਸੌ ਅਠਾਈ ਸਰੂਪ ਗੁੰਮ ਗਏ ਆ, ਬਾਹਰੋਂ ਰੌਲਾ ਪਿਆ ਤੇ ਫਿਰ ਪਤਾ ਲੱਗਾ, ਤੇ ਧਾਮੀ ਕਾਹਦਾ ਪ੍ਰਧਾਨ ਹੈ ਜੀ? ਮੈਂ ਮੈਨੂੰ ਭਾਵੇਂ ਜਿੱਡਾ ਮਰਜ਼ੀ ਜ਼ਰੂਰੀ ਕੰਮ ਹੋਵੇ ਮੈਂ ਛੱਡ ਦੂੰ, ਮੈਂ ਵੀ ਦਰਬਾਰ ਸਾਹਿਬ ਆਊਂ। ਇਹਨੂੰ ਕੋ ਉੱਥੇ ਕਹਿ ਦੇ ਕਿ ਤਲਬੀਰ ਸਿੰਘ ਤੈਨੂੰ ਫੋਨ ਕੀਤਾ। ਮੈਂ ਤਾਂ ਨਾ ਇੱਕ ਅੰਮ੍ਰਿਤਧਾਰੀ ਬੰਦੇ ਨੂੰ ਝੂਠ ਬੋਲਣ ਤੋਂ ਪਹਿਲਾਂ ਸੌ ਵਾਰੀ ਸੋਚਣਾ ਚਾਹੀਦਾ। ਵੈਸੇ ਤਾਂ ਸਾਨੂੰ ਆਮ ਬੰਦੇ ਨੂੰ, ਮੈਨੂੰ ਮੈਨੂੰ ਵੈਸੇ ਤੁਹਾਨੂੰ ਪਤਾ ਕਿ ਮੈਂ ਸੱਚਾ ਸੁੱਚਾ ਜਿਹਾ ਬੰਦਾ, ਮੈਨੂੰ ਝੂਠ ਤੋਂ ਵੈਸੇ ਬੜੀ ਨਫ਼ਰਤ ਹੈ। ਮੈਂ ਨਾ ਝੂਠ ਮਾਰਦਾ ਤੇ ਨਾ ਮੈਂ ਝੂਠ ਬਰਦਾਸ਼ਤ ਕਰਦਾ। ਇਸ ਬੰਦੇ ਨੇ ਕੱਲ੍ਹ ਤੇ ਹੱਦਾਂ ਹੀ ਟਪਾ ਦੀਆਂ ਝੂਠ ਮਾਰਦੀਆਂ। ਮੈਂ ਇਹਨਾਂ ਨੂੰ ਇਹ ਇਹਨਾਂ ਨੂੰ ਡੁੱਬਦੀ ਬੇੜੀ ਇਹਨਾਂ ਦੀ, ਇਹਨਾਂ ਨੇ ਆਪਦਾ ਬੇੜਾ ਗਰਕ ਕਰ ਲਿਆ। ਇਹਨਾਂ ਨੂੰ ਤਾਂ ਫੋਨ ਕਰਨਾ ਕੋਈ ਉਂਝ ਹੀ ਨਹੀਂ ਪਸੰਦ ਕਰਦਾ, ਮੈਂ ਕਿਉਂ ਕਰੂ ਇਹਨਾਂ ਨੂੰ ਫੋਨ? ਉਹ ਗੁਰੂਆ ਤੇਰੀ ਪਾਰਟੀ ਚ ਆਉਣਾ ਕਹਿੰਦੇ, ਜਿਹੜੇ ਚਾਰ ਕਟੋਟਰੂ ਹੈਗੇ ਸਾਹਮਲਾ ਵੀ ਭੱਜਣੇ ਆ, ਉਹ ਵੀ ਸਾਨੂੰ ਫੋਨ ਕਰਦੇ ਆ, ਭਾਜੀ ਅਸੀਂ ਤੁਹਾਡੇ ਨਾਲ ਜੇ। ਇਹਨਾਂ ਦੇ ਜਿਹੜੇ ਇਹਨਾਂ ਦੇ ਉਮੀਦਵਾਰ ਆ, ਮੈਂ ਤੁਹਾਨੂੰ ਰਿਕਾਰਡਿੰਗਾਂ ਸੁਣਾ ਦਿੰਦਾ, ਮੇਰੇ ਕੋਲ ਪਈਆਂ ਰਿਕਾਰਡਿੰਗਾਂ, ਮੇਰੇ ਕੋਲ ਉਹਨਾਂ ਦੇ ਪ੍ਰੂਫ ਪਏ ਆ, ਮੈਨੂੰ ਕਿੱਦਾਂ ਮੈਸੇਜ ਕਰਦੇ ਹੋ।